ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਉਣ ਲੱਗੇ ਅੱਜ ਬਹੁਤ ਹੀ ਆਸਾਨ ਤਰੀਕੇ ਨਾਲ ਪੀਜ਼ਾ ਬਣਾਵਾਂਗੇ ਆਪਾਂ। ਪੀਜ਼ਾ ਜਿਹੜਾ ਜੀ ਆਪਾਂ ਇਹ ਮੈਦੇ ਦਾ ਨਹੀਂ ਬਣਾਉਂਦੇ, ਆਪਾਂ ਬਣਾਵਾਂਗੇ ਬੱਚਿਆਂ ਦੇ ਲਈ ਸੂਜੀ ਦਾ ਪੀਜ਼ਾ। ਉਹਦੇ ਲਈ ਆਪਾਂ ਇਧਰ ਕੜਾਹੀ ਰੱਖ ਲਈ ਲੋਹੇ ਦੀ, ਇਹਦੇ ਵਿੱਚ ਬਣਾਵਾਂਗੇ ਜੀ ਨਮਕ ਪਾ ਕੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਲਿਆ ਸੂਜੀ, ਸੂਜੀ ਨੂੰ ਇਹਨੂੰ ਚੰਗੀ ਤਰ੍ਹਾਂ ਛਾਣ ਲਿਆ। ਸੂਜੀ ਲਈ ਹੈ ਜੀ ਆਪਾਂ 2 ਕੌਲੀਆਂ, ਇਹ ਵਾਲੀਆਂ ਕੌਲੀਆਂ 2 ਸੂਜੀ ਦੀਆਂ ਲਈਆਂ, ਸੂਜੀ ਨੂੰ ਛਾਣ ਲਿਆ। ਇਹਦੇ ਵਿੱਚ ਪਾਵਾਂਗੇ ਜੀ 1 ਕੌਲੀ ਦਹੀਂ। ਅੱਧਾ ਚਮਚਾ ਪਾਵਾਂਗੇ ਜੀ ਆਪਾਂ ਨੂਣ ਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਤੇ ਬਾਕੀ ਪਾਵਾਂਗੇ ਅੱਧਾ ਚਮਚਾ ਆਪਾਂ ਬੇਕਿੰਗ ਪਾਊਡਰ ਦਾ। ਮਿੱਠਾ ਸੋਡਾ ਜਿਹੜਾ ਆਪਾਂ ਬਾਹਲਾ ਨਹੀਂ ਪਾਉਂਦੇ, ਸਿਰਫ ਥੋੜਾ ਜਿਹਾ ਹੀ ਪਾਵਾਂਗੇ। ਤੇ ਬੇਕਿੰਗ ਪਾਊਡਰ ਦਾ ਪਾ ਦਾਂਗੇ ਜੀ ਇਹਦੇ ਵਿੱਚ ਅੱਧਾ ਚਮਚਾ। ਜੇ ਬੇਕਿੰਗ ਪਾਊਡਰ ਨਹੀਂ ਹੈਗਾ ਤੁਸੀਂ ਇਨੋ ਵੀ ਪਾ ਸਕਦੇ ਆ। ਲਓ ਜੀ, ਆਪਾਂ ਅੱਧਾ ਕੁ ਚਮਚਾ ਬੇਕਿੰਗ ਪਾਊਡਰ ਦਾ ਪਾ ਦਾਂਗੇ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦਹੀਂ ਨੂੰ, ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਲਓ ਜੀ, ਆਪਾਂ ਇਹਨੂੰ ਨਾ ਹੱਥ ਦੇ ਨਾਲ ਚੰਗੀ ਤਰ੍ਹਾਂ ਆਟੇ ਦੀ ਤਰ੍ਹਾਂ ਬਣਾ ਲੈਂਦੇ। ਇਹ ਬਹੁਤ ਹੀ ਜਲਦੀ ਬਣ ਜਾਂਦਾ। ਜਿਹੜਾ ਆਪਾਂ ਮੈਦਾ ਗੁੰਨਦੇ ਆ, ਮੈਦਾ ਗੁੰਨਣ ਤੇ ਕਾਫੀ ਟਾਈਮ ਲੱਗ ਜਾਂਦਾ, ਫਿਰ ਉਹਨੂੰ ਆਪਾਂ ਜਦੋਂ ਵਧਾਉਣੇ ਆ ਹਨਾ, ਉਹ ਵੀ ਕਿੰਨਾ ਟਾਈਮ ਲੱਗਦਾ ਥੱਪ ਥੱਪ ਕੇ। ਪਰ ਸੂਜੀ ਜਿਹੜੀ ਬਹੁਤ ਹੀ ਵਧੀਆ ਤੇ ਹੈਲਦੀ ਪੀਜ਼ਾ ਜਿਹੜਾ ਆਪਣਾ ਬਣ ਕੇ ਤਿਆਰ ਹੋਊਗਾ ਆਸਾਨ ਤਰੀਕੇ ਨਾਲ। ਬਸ ਇਹਨੂੰ ਆਪਾਂ ਜ਼ਿਆਦਾ ਟਾਈਟ ਨਹੀਂ ਹੈਗਾ ਵੀ ਗੁੰਨਣਾ ਆਟੇ ਦੀ ਤਰ੍ਹਾਂ, ਥੋੜਾ ਜਿਹਾ ਹਲਕਾ ਹੀ ਰੱਖਾਂਗੇ। ਤੇ ਸੂਜੀ ਨੂੰ ਆਪਾਂ ਗੁੰਨ ਕੇ ਜੀ 5 ਮਿੰਟ, 5-7 ਮਿੰਟ ਜਿੰਨਾ ਕੁ ਆਪਣੇ ਕੋਲ ਟਾਈਮ ਆਪਾਂ ਇਹਨੂੰ ਰੱਖ ਦਾਂਗੇ, ਨਾਲ ਤਾਂ ਸੂਜੀ ਚੰਗੀ ਤਰ੍ਹਾਂ ਫੁੱਲ ਜੂਗੀ। ਤੇ ਉਸ ਤੋਂ ਬਾਅਦ ਆਪਾਂ ਮਚਾਵਾਂਗੇ ਚੁੱਲ੍ਹੇ ਵਿੱਚ ਅੱਗ ਤੇ ਨੂਨ ਪਾ ਕੇ ਕੜਾਹੀ ਗਰਮ ਕਰਾਂਗੇ। ਲਓ ਜੀ, ਸੂਜੀ ਆਪਾਂ ਗੁੰਨ ਕੇ ਰੱਖਤੀ ਆ ਤੇ ਆਪਾਂ ਜ਼ਿਆਦਾ ਇਹਨੂੰ ਟਾਈਟ ਨਹੀਂ ਕੀਤਾ ਹੈਗਾ। ਤੇ 5-7 ਮਿੰਟ ਜਿੰਨਾ ਕੁ ਆਪਣੇ ਕੋਲ ਟਾਈਮ ਆਪਾਂ ਇਹਨੂੰ ਰੈਸਟ ਲਈ ਰੱਖਦੇ ਹਾਂ ਤੇ ਉਹਨਾਂ ਟਾਈਮ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾਉਂਦੇ।
ਲਓ ਜੀ, ਆਪਾਂ ਚੁੱਲ੍ਹੇ ਦੇ ਵਿੱਚ ਮਚਾਤੀ ਅੱਗ ਤੇ 10 ਕੁ ਮਿੰਟ ਹੋ ਗਏ ਨਾਲੇ ਆਪਣੀ ਸੂਜੀ ਰੱਖੀ ਨੂੰ, ਤੇ ਅੱਗ ਮਚਾਤੀ ਹੈ ਤੇ ਨਮਕ ਜਿਹੜਾ ਆਪਣਾ ਗਰਮ ਹੋ ਜੂਗਾ। ਇਹਦੇ ਵਿੱਚ ਪਾਤਾ ਜੀ ਆਪਾਂ ਨੂਣ। ਨੂਣ ਜਿਹੜਾ ਜੀ ਆਪਾਂ ਪਹਿਲਾਂ ਵਰਤਿਆ ਹੋਇਆ ਉਹੀ ਪਾਇਆ ਮੈਂ ਡੱਬੇ ਦੇ ਵਿੱਚ ਨਾ, ਠੰਡਾ ਹੋ ਜਾਂਦਾ ਜਦੋਂ ਇਹਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ ਤੇ ਦੁਬਾਰਾ ਦੁਬਾਰਾ ਉਹੀ ਪਾ ਲੈਂਦੀ ਹੁੰਦੀ ਕੜਾਹੀ ਦੇ ਵਿੱਚ। ਤੇ ਇਹ ਵਾਲਾ ਰੱਖਦੇ ਹਾਂ ਜੀ ਆਪਾਂ ਸਟੈਂਡ ਜਿਹਾ, ਇਹਦੇ ਵਿੱਚ ਕੋਈ ਕੌਲੀ ਵੀ ਰੱਖ ਸਕਦੇ ਹਾਂ। ਤੇ ਹੁਣ ਮੈਂ ਇਹਨੂੰ ਢੱਕ ਕੇ ਰੱਖਤਾ, ਨਾਲੇ ਤਾਂ ਇਹ ਗਰਮ ਹੋ ਜੂਗਾ, ਓਨੇ ਟਾਈਮ 'ਚ ਆਪਾਂ ਪੀਜ਼ਾ ਤਿਆਰ ਕਰ ਲੈਂਦੇ ਹਾਂ। ਲਓ ਜੀ, ਸੂਜੀ ਹੋ ਗਈ ਤਿਆਰ ਆਪਣੀ। ਹੁਣ ਆਪਾਂ ਇਹਦੇ ਪੇੜੇ ਬਣਾ ਲਾਂਗੇ। ਪੀਜ਼ਾ ਆਪਣੇ ਹਿਸਾਬ ਨਾਲ ਬਣਾ ਸਕਦੇ ਹਾਂ ਜੀ ਆਪਾਂ। ਤੁਸੀਂ ਥੋੜ੍ਹਾ ਜਿਹਾ ਪਤਲਾ ਬਣਾਉਣਾ ਪਤਲਾ ਬਣਾ ਲਓ, ਮੋਟਾ ਬਣਾਉਣਾ ਮੋਟਾ ਬਣਾ ਲਓ। ਤੇ ਆਪਾਂ ਦੋ ਕੌਲੀਆਂ ਪਾਈਆਂ ਸੀ ਸੂਜੀ ਦੀਆਂ। ਤੇ ਆਪਾਂ ਇਸ ਪਲੇਟ ਦੇ ਵਿੱਚ ਬਣਾਵਾਂਗੇ। ਪਲੇਟ ਨੂੰ ਲਾ ਲਾਂਗੇ ਚੰਗੀ ਤਰ੍ਹਾਂ ਘਿਓ। ਲਓ ਜੀ, ਆਪਾਂ ਪਲੇਟ ਨੂੰ ਘਿਓ ਲਾਵਾਂਗੇ। ਚੰਗੀ ਤਰ੍ਹਾਂ ਘਿਓ ਲਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਹੀ ਪੀਜ਼ੇ ਨੂੰ ਚੰਗੀ ਤਰ੍ਹਾਂ ਬਣਾਵਾਂਗੇ। ਆਹ ਦੇਖੋ, ਮੈਦਾ ਜਿਹੜਾ ਉਹ ਜਲਦੀ ਵੱਧਦਾ ਨਹੀਂ ਹੁੰਦਾ ਗਾ, ਤੇ ਸੂਜੀ ਜਿਹੜੀ ਆਪਾਂ ਹੱਥ ਦੇ ਨਾਲ ਫੈਲਾਉਣੇ ਆ ਜਦੋਂ, ਤੇ ਇਸ ਤਰ੍ਹਾਂ ਵਧੀ ਜਾਂਦੀ, ਚੰਗੀ ਤਰ੍ਹਾਂ ਰੋਟੀ ਦੀ ਤਰ੍ਹਾਂ ਬਣੀ ਜਾਂਦੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਨੱਪ ਕੇ ਸੂਜੀ ਨੂੰ ਸੈੱਟ ਕਰ ਲਿਆ ਆਪਾਂ ਇਹਦੇ ਵਿੱਚ, ਤੇ ਫੋਕ ਦੇ ਨਾਲ ਆਪਾਂ ਇਹਨੂੰ ਕੱਟ ਜੇ ਲਾ ਦਾਂਗੇ। ਚਲੋ ਜੀ, ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਪੀਜ਼ਾ ਸੌਸ। ਚੰਗੀ ਤਰ੍ਹਾਂ ਲਾ ਲਾਂਗੇ ਜੀ ਆਪਾਂ ਪੀਜ਼ਾ ਸੌਸ। ਬਾਕੀ ਆਪਾਂ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ, ਪਿਆਜ਼, ਟਮਾਟਰ, ਸ਼ਿਮਲਾ ਮਿਰਚ। ਲਓ ਜੀ, ਆਪਾਂ ਪੀਜ਼ਾ ਸੌਸ ਲਾਤੀ ਆ। ਹੁਣ ਆਪਾਂ ਇਹਦੇ ਉੱਪਰ ਲਾ ਦਾਂਗੇ 1 ਚਮਚਾ ਮਿਊਨੀ ਦਾ। ਚੰਗੀ ਤਰ੍ਹਾਂ ਫੈਲਾ ਦਾਂਗੇ ਆਪਾਂ ਸਾਰੇ।
ਹੁਣ ਜੀ ਆਪਾਂ ਇਹਦੇ ਉੱਪਰ ਲਾਵਾਂਗੇ ਸਬਜ਼ੀਆਂ, ਟਮਾਟਰ, ਪਿਆਜ਼ ਆਪਾਂ ਕੱਟੇ ਬਰੀਕ ਲੰਬੇ ਤੇ ਸ਼ਿਮਲਾ ਮਿਰਚ। ਲਓ ਜੀ, ਆਪਾਂ ਇਹ ਤਾਂ ਲਾਤੀ ਸਬਜ਼ੀ ਉੱਪਰ, ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼। ਹੁਣ ਆਪਾਂ ਇਹ ਚੀਜ਼ ਪਾਵਾਂਗੇ ਉੱਪਰ ਤੇ ਇਸ ਤਰ੍ਹਾਂ ਦੇ ਨਾ ਇਹਦੇ ਪੀਸ ਆ, ਤੇ ਤੁਸੀਂ ਦੂਜੀ ਵੀ ਲਿਆ ਸਕਦੇ ਆ, ਜਿਵੇਂ ਕੱਦੂਕਸ਼ ਕੀਤੀ ਹੁੰਦੀ ਹੈ, ਬਰੀਕ ਹੁੰਦੀ ਹੈ, ਉਹ ਵੀ ਪਾ ਸਕਦੇ ਆ। ਤੇ ਆਪਾਂ ਇਹ ਵਾਲੀ ਪਾਵਾਂਗੇ ਜੀ। ਤੇ ਇਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਜੀ, ਪਤਲੇ ਪਤਲੇ ਪੀਸ ਕੱਟ ਲਏ ਇਹਦੇ, ਤੇ ਇਸ ਨੂੰ ਵੀ ਆਪਾਂ ਹੀ ਕੱਟ ਲੈਂਦੇ ਆ। ਲਓ ਜੀ, ਆਪਾਂ ਹੁਣ ਚੀਜ਼ ਪਾਵਾਂਗੇ ਉੱਪਰ। ਇਸ ਤਰ੍ਹਾਂ ਕੱਟ ਲਏ ਪਤਲੇ ਪੀਸ ਮੈਂ, ਤੁਸੀਂ ਆਪਦੀ ਮਰਜ਼ੀ ਮੁਤਾਬਕ ਕੱਟ ਸਕਦੇ ਆ। ਲਓ ਜੀ, ਆਪਾਂ ਚੰਗੀ ਤਰ੍ਹਾਂ ਢੱਕ ਲਿਆ ਇਹਨੂੰ ਤੇ ਬਹੁਤ ਹੀ ਵਧੀਆ ਆਪਣਾ ਪੀਜ਼ਾ ਬਣ ਕੇ ਤਿਆਰ ਹੋਊਗਾ। ਤੇ ਇੱਧਰ ਜੀ ਆਪਣੀ ਹੋ ਗਈ ਕੜਾਹੀ ਗਰਮ, ਕੜਾਹੀ ਫੁੱਲ ਗਰਮੀ ਹੋ ਗਈ ਹੈ ਜੀ ਆਪਣੀ। ਤੇ ਇਹਨੂੰ ਆਪਾਂ ਨਾ ਨਮਕ ਨੂੰ ਇਸ ਤਰ੍ਹਾਂ ਹਿਲਾਤਾ ਥੋੜਾ ਜਿਹਾ, ਤੇ ਇਹਦੇ ਵਿੱਚ ਆਪਾਂ ਇਹ ਵਾਲਾ ਸਟੈਂਡ ਰੱਖ ਦਾਂਗੇ। ਕੋਈ ਕੌਲੀ ਵੀ ਤੁਸੀਂ ਮੁੱਧੀ ਮਾਰ ਸਕਦੇ ਆ। ਤੇ ਉੱਪਰ ਰੱਖ ਦਾਂਗੇ ਜੀ ਆਪਾਂ ਇਸ ਤਰ੍ਹਾਂ ਪੀਜ਼ਾ। ਕੜਾਹੀ ਮੈਂ ਇਹ ਲੋਹੇ ਦੀ ਲਈ ਹੈ ਜੀ, ਇਹ ਫਾਲਤੂ ਪਈ ਸੀ ਕੜਾਹੀ, ਮੈਂ ਤਾਂ ਲੈ ਲਈ। ਦੂਜੀ ਕੜਾਹੀ ਨਾ ਮੱਚ ਜਾਂਦੀ ਹੈ ਫਿਰ। ਤੇ ਚਲੋ ਜੀ, ਆਪਾਂ ਉੱਪਰੋਂ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ ਤੇ ਆਪਾਂ ਇਸ ਤਰ੍ਹਾਂ 15-20 ਮਿੰਟ ਰੱਖਾਂਗੇ, ਉਸ ਤੋਂ ਬਾਅਦ ਚੈੱਕ ਕਰਦੇ ਹਾਂ ਪੀਜ਼ਾ ਬਣ ਗਿਆ ਜਾਂ ਨਹੀਂ ਆਪਣਾ। ਲਓ ਜੀ, ਆਪਾਂ ਨੂੰ 15 ਮਿੰਟ ਹੋ ਗਏ ਪੀਜ਼ੇ ਰੱਖੇ ਨੂੰ ਤੇ ਇਹਨੂੰ ਮੈਂ ਦੋ ਤੋਂ ਤਿੰਨ ਵਾਰੀ ਚੈੱਕ ਵੀ ਕਰ ਲਿਆ ਸੀ ਵੀ ਕਈ ਵਾਰੀ ਇਹ ਮੱਚ ਨਾ ਜਾਵੇ। ਤੇ ਆ ਦੇਖੋ, ਥੱਲਿਓਂ ਵੀ ਚੰਗੀ ਤਰ੍ਹਾਂ ਸਿੱਕ ਗਿਆ, ਵਧੀਆ ਬਣ ਗਿਆ ਪੀਜ਼ੇ ਦੀ ਤਰ੍ਹਾਂ ਇਹ। ਤੇ ਹੁਣ ਆਪਾਂ ਇਹਨੂੰ ਜੀ ਬਾਹਰ ਕੱਢਣਾ। ਤੇ ਕੜਾਹੀ ਹੈਗੀ ਹੈ ਬਹੁਤ ਜ਼ਿਆਦਾ ਗਰਮ ਜੀ ਆਪਣੀ, ਤੇ ਆਪਾਂ ਪੂਣੇ ਨਾਲ ਨਾ ਇਹਨੂੰ ਫੜ ਕੇ ਬਾਹਰ ਕੱਢਾਂਗੇ। ਇੱਕ ਵਾਰੀ ਬਾਹਰ ਕੱਢ ਲਈਏ ਜੀ। ਲਓ ਜੀ, ਆਪਾਂ ਪੀਜ਼ਾ ਤਾਂ ਕੱਢ ਲਿਆ ਬਾਹਰ। ਆ ਦੇਖੋ, ਚੰਗੀ ਤਰ੍ਹਾਂ ਆਪਣਾ ਪੀਜ਼ਾ ਜਿਹੜਾ ਬਣ ਗਿਆ, ਬਹੁਤ ਹੀ ਵਧੀਆ ਸਿੱਕ ਗਿਆ। ਤੇ ਦੂਜਾ ਪੀਜ਼ਾ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਿਆ, ਇਹਨੂੰ ਵੀ ਕੜਾਹੀ ਦੇ ਵਿੱਚ ਰੱਖ ਦਿੰਨੇ ਆ। ਤੇ ਜਿਹੜੇ ਆਪਾਂ ਸੂਜੀ ਦੋ ਕੌਲੀਆਂ ਲਈਆਂ ਸੀ, ਉਹਦੀਆਂ ਤਿੰਨ ਪੀਜ਼ੇ ਬਣ ਗਏ ਜੀ ਆਪਣੇ। ਤੇ ਕੜਾਹੀ ਆਪਣੀ ਜ਼ਿਆਦਾ ਗਰਮ ਆ ਤੇ 15 ਮਿੰਟਾਂ ਦੇ ਵਿੱਚ ਬਣ ਗਿਆ ਜੀ ਇਹ, ਜ਼ਿਆਦਾ ਟਾਈਮ ਨਹੀਂ ਲੱਗਿਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਿੰਨੇ ਆ ਤੇ ਅੱਗ ਆਪਣੀ ਫੁੱਲ ਮੱਚੀ ਗਈ ਹੈ, ਲੱਕੜਾਂ ਦੀ ਅੱਗ ਸੀਗੀ ਤੇ 15 ਮਿੰਟਾਂ 'ਚ ਸਿੱਕ ਗਿਆ ਇਹ। ਲਓ ਜੀ, ਆਪਾਂ ਇਹਦੇ ਉੱਪਰ ਪਾਵਾਂਗੇ ਚਿਲੀ ਫਲੇਕਸ। ਆ ਦੇਖੋ, ਚੀਜ਼ ਜਿਹੜੀ ਆਪਣੀ ਬਹੁਤ ਹੀ ਚੰਗੀ ਤਰ੍ਹਾਂ ਪਿਘਲ ਗਈ ਹੈ, ਵਧੀਆ ਇਹ। ਤੇ ਗੈਸ ਤੇ ਤਾਂ ਇੱਕ ਸਾਰ ਅੱਗ ਮੱਚਦੀ ਹੈ ਜੀ, ਤੇ ਲੱਕੜਾਂ ਦੀ ਅੱਗ ਤੁਹਾਨੂੰ ਪਤਾ ਕਿਤੇ ਵੱਧ ਹੋ ਜਾਂਦੀ, ਕਿਤੇ ਘੱਟ ਹੋ ਜਾਂਦੀ ਹੈ, ਪਰ ਆਪਾਂ ਪੂਰਾ ਧਿਆਨ ਰੱਖਿਆ ਵੀ ਲੱਕੜਾਂ ਦੀ ਅੱਗ ਵੀ ਜਿਹੜੀ ਇੱਕ ਸਾਰ ਹੀ ਮੱਚੇ। ਤੇ ਇਹ ਪਾਤੀ ਜੀ ਆਪਾਂ ਔਰਗੈਨੋ, ਪਹਿਲਾਂ ਚਿਲੀ ਫਲੇਕਸ ਪਾਈ ਹੈ ਤੇ ਹੁਣ ਆਪਾਂ ਔਰਗੈਨੋ ਪਾਈ ਹੈ। ਲਓ ਜੀ, ਪੀਜ਼ਾ ਬਣ ਕੇ ਆਪਣਾ ਰੈਡੀ ਆ, ਬਿਲਕੁਲ ਤਿਆਰ ਆ। ਆ ਦੇਖੋ, ਥੱਲੋਂ ਵੀ ਚੰਗੀ ਤਰ੍ਹਾਂ ਸਿੱਕ ਗਿਆ ਜੀ ਇਹ, ਕੱਚਾ ਨਹੀਂ ਹੈਗਾ।
ਤੇ ਹੁਣ ਜੀ ਆਪਾਂ ਇਹਨੂੰ ਕੱਟ ਲਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਜ਼ੇ ਬਣਾ ਲਾਂਗੇ ਤਿੰਨੇ। ਕਿ ਮੈਥੋਂ ਸੂਜੀ ਵੱਧ ਹੀ ਪੈ ਗਈ ਜੀ, ਤੇ ਸਾਰੇ ਆਪਾਂ ਬਣਾ ਲਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਲਓ ਜੀ, ਆਪਾਂ ਪੀਜ਼ੇ ਦੇ ਪੀਸ ਕਰ ਲਿਆ, ਇਹਨੂੰ ਲਿਆ ਕੱਟ। ਆ ਦੇਖੋ ਕਿੰਨਾ ਵਧੀਆ ਬਣਿਆ ਤੇ ਨੀਚੋਂ ਚੰਗੀ ਤਰ੍ਹਾਂ ਇਹ ਸਿੱਕ ਗਿਆ ਤੇ ਬਹੁਤ ਹੀ ਵਧੀਆ ਆਪਣਾ ਪੀਜ਼ਾ ਬਣ ਕੇ ਤਿਆਰ ਹੋਇਆ ਘਰ ਵਿੱਚ ਸੌਖੇ ਤਰੀਕੇ ਨਾਲ। ਸਿਰਫ 15 ਮਿੰਟਾਂ ਦੇ ਵਿੱਚ ਇਹ ਪੱਕ ਗਿਆ ਜੀ ਪੀਜ਼ਾ ਜਿਹੜਾ ਆਪਣਾ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਬਾਕੀ ਜੀ ਮੈਦੇ ਦੇ ਪੀਜ਼ੇ ਤਾਂ ਸਾਰੇ ਹੀ ਬਣਦੇ ਹਨ, ਸਾਰੇ ਹੀ ਖਾਂਦੇ ਆ, ਤੇ ਆਪਾਂ ਪਹਿਲੀ ਵਾਰ ਬਣਾਇਆ ਸੂਜੀ ਦਾ ਪੀਜ਼ਾ। ਸੂਜੀ ਦਾ ਪੀਜ਼ਾ ਵੀ ਬਹੁਤ ਟੇਸਟੀ ਤੇ ਬਹੁਤ ਹੀ ਵਧੀਆ ਬਣਦਾ। ਤੁਸੀਂ ਘਰ ਵਿੱਚ ਜ਼ਰੂਰ ਬਣਾਇਓ। ਠੀਕ ਹੈ ਜੀ, ਛਕੋ ਜੀ ਤੁਸੀਂ ਵੀ ਪੀਜ਼ਾ। ਤੇ ਤਿੰਨ ਪੀਜ਼ੇ ਬਣ ਗਏ ਆਪਣੇ, ਦੋ ਕੌਲੀਆਂ ਸੂਜੀ ਦੇ ਨਾਲ, ਤੇ ਦੂਸਰੇ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਤੇ ਬਹੁਤ ਵਧੀਆ ਬਣਿਆ, ਜ਼ਰੂਰ ਬਣਾਇਓ ਤੁਸੀਂ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।